ਅੰਮ੍ਰਿਤਪਾਲ ਦਾ ਫਤਵਾ ਜਿਹੜਾ ਇਹ ਪੰਥ ਪੰਜਾਬ ਦਾ ਫਤਵਾ ਹੋਊਗਾ। ਅੱਜ ਦੁਨੀਆ ਵੇਖ ਰਹੀ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਜੇ ਸੰਸਦ ਦੇ ਵਿੱਚ ਅੰਮ੍ਰਿਤਪਾਲ ਜਾਂਦਾ ਹੈ ਨਾ, ਤੇ ਉਹ ਜਿਹੜੇ ਲੋਕ ਸਾਨੂੰ ਚਿੜਾਉਂਦੇ ਆ ਜਾਂ ਜਿਹੜੇ ਲੋਕ ਸਾਨੂੰ ਕਹਿੰਦੇ ਆ, ਉਹ ਜ਼ਰੂਰ ਅੱਖਾਂ ਨੀਵੀਆਂ ਕਰਨਗੇ, ਤੇ ਅੰਮ੍ਰਿਤਪਾਲ ਜਦੋਂ ਉਹਨਾਂ ਵੱਲ ਵੇਖੂਗਾ ਨਾ, ਉਹਦੇ ਉਹਦਾ ਮਜਾਜ ਹੀ ਇਹੋ ਜਿਹਾ, ਫਿਰ ਤਾਂ ਸਾਡੇ ਲਈ ਰਾਹ ਖੁੱਲ੍ਹਦੇ ਜਾਣਗੇ। ਸਾਰੀਆਂ ਵੋਟਾਂ ਸਾਨੂੰ ਅੰਮ੍ਰਿਤਪਾਲ ਲਈ ਚਾਹੀਦੀਆਂ। ਹੁਣ ਅਕਾਲੀ ਦਲ ਨੇ ਤਾਂ ਬੰਦਾ ਹੀ ਪੈਰਲਲ ਖੜ੍ਹਾ ਕਰ ਲਿਆ, ਤੇ ਇਹ ਆਪਦੀ ਔਕਾਤ ਦਿਖਾਉਣ ਡਏ ਆ ਵੀ ਅਕਾਲੀ ਅਸਲ 'ਚ ਹੁੰਦੇ ਕੀ। ਇਹ ਪੰਥ ਨੂੰ ਇਹ ਆਪ ਜਿੱਤ, ਇਹਨਾਂ ਨੇ ਆਪ ਤਾਂ ਜਿੱਤਣਾ ਨਹੀਂ, ਨਾ ਜਿੱਤਣ ਦੀ ਇਹਨਾਂ ਨੂੰ ਆਸ ਹੀ ਕਰਨੀ ਚਾਹੀਦੀ ਹੈ। ਉਹਨਾਂ ਨੂੰ ਨਾਗਪੁਰੀਆਂ ਨੂੰ ਖੁਸ਼ ਕਰਨ ਦੇ ਲਈ ਤੇ ਉਹਨਾਂ ਦੀ ਖੁਸ਼ੀ ਹਾਸਲ ਕਰਨ ਦੇ ਲਈ ਇਹ ਸਾਰਾ ਕੰਮ ਕਰ ਰਹੇ ਆ। ਜਿਹੜੇ ਜ਼ਮੀਰਾਂ ਵਾਲੇ ਜਾਂ ਸੱਚੇ ਸੁੱਚੇ ਲੋਕ ਆ, ਉਹਦੇ ਆਟੇ ਦਾਲ ਦੀ ਸਕੀਮ ਨੂੰ ਮੰਨਣਗੇ ਹੀ ਨਹੀਂ। ਅਸੀਂ ਮਿਹਨਤੀ ਕਿਰਤੀ ਬਾਬੇ ਦੇ ਹੁਕਮ ਵਾਲੇ ਬੰਦੇ ਆ ਤੇ ਅਸੀਂ ਆਪਣੀ ਰੋਟੀ ਕਮਾ ਕੇ ਆਪ ਖਾ ਸਕਦੇ ਆ। ਗੱਲ ਤਾਂ ਜ਼ਮੀਰ ਦੀ ਹੈ। ਪੰਜਾਬ ਦੀ ਜਿਹੜੀ ਫਿਜ਼ਾ, ਉਹ ਸਿਆਸੀ ਫਿਜ਼ਾ, ਉਹ ਜ਼ਰੂਰ ਬਦਲਣੀ ਚਾਹੀਦੀ, ਉਹਦੇ ਬਿਨਾਂ ਪੰਜਾਬ ਦਾ ਭਲਾ ਨਹੀਂ।
ਬੀਬੀ ਜੀ, ਪਿੰਡਾਂ 'ਚ ਸਮਰਥਨ ਕਿਸ ਤਰੀਕੇ ਦਾ ਹੈ? ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਜੋਂ, ਕਿਸ ਤਰੀਕੇ ਦਾ ਸਮਰਥਨ ਹੈ ਜੀ ਸੰਗਤ ਦਾ?
ਸਾਨੂੰ ਜੀ ਲੱਗਦਾ ਕਿ ਸਮਰਥਨ ਬਹੁਤ ਵੱਡਾ ਮਿਲ ਰਿਹਾ ਸਾਨੂੰ, ਕਿਉਂਕਿ ਵੀਹ ਸੌ ਉੱਨੀ ਦੇ ਵਿੱਚ ਅਸੀਂ ਜਸਵੰਤ ਸਿੰਘ ਨੂੰ ਇੰਟਰੋਡਿਊਸ ਕਰਦੇ ਸੀਗੇ ਜਾਂ ਉਹਨਾਂ ਦੀ ਪ੍ਰਮੋਸ਼ਨ ਜਾਂ ਸਮਝੋ ਤੁਸੀਂ ਉਹਨਾਂ ਬਾਰੇ ਦੱਸ ਰਹੇ ਸੀਗੇ, ਪਰ ਇਸ ਵੇਲੇ ਸੰਗਤ ਦਾ ਐਡਾ ਸਹਿਯੋਗ ਹੈ ਕਿ ਉਹ ਆਪਣੇ ਆਪ ਜਿਹੜਾ ਸਾਡੀਆਂ ਜਿਹੜੀਆਂ ਮੀਟਿੰਗਾਂ ਵੀ ਅਰੇਂਜ ਕਰ ਰਿਹਾ ਔਰ ਸੜਕਾਂ 'ਤੇ ਸਾਨੂੰ ਸਨਮਾਨਿਤ ਵੀ ਕਰ ਰਿਹਾ, ਔਰ ਸਾਰੇ ਪਿੰਡ ਮੈਨੂੰ ਲੱਗਦਾ ਵੀ ਇਹ ਯੂਨੈਨਿਮਸ ਕਰ ਲੈਣਗੇ ਕਿ ਇਸ ਦੀ ਜਿਹੜੀ ਸੰਸਦ ਦੀ ਚੋਣ ਹੈ, ਖਡੂਰ ਸਾਹਿਬ ਵੱਲੋਂ ਜੋ ਐਲਾਨਿਆ, ਪੰਥ ਵੱਲੋਂ ਇੱਕ ਸੱਚਾ ਸੁੱਚਾ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਐਲਾਨਿਆ, ਤਾਂ ਇਹਦੇ ਮੁਕਾਬਲੇ 'ਚ ਮੈਨੂੰ ਲੱਗਦਾ ਕੋਈ ਬੰਦਾ ਨਹੀਂ ਖੜਦਾ ਤੇ ਇਹਨਾਂ ਨੇ ਆਪਣੇ ਆਪ ਹੀ ਪਾਸੇ ਹੋ ਜਾਣਾ। ਤੇ ਅੰਮ੍ਰਿਤਪਾਲ ਨੂੰ ਮੈਂ ਅਪੀਲ ਵੀ ਕਰੂੰਗੀ ਕਿ ਸਾਰੀਆਂ ਵੋਟਾਂ ਸਾਨੂੰ ਅੰਮ੍ਰਿਤਪਾਲ ਲਈ ਚਾਹੀਦੀਆਂ ਪੰਥ ਪੰਜਾਬ ਦੀਆਂ, ਤਾਂ ਕਿ ਪੰਥ ਦਾ ਭਲਾ ਹੋ ਸਕੇ।
ਜੇ ਦੂਜੀਆਂ ਰਵਾਇਤੀ ਧਿਰਾਂ ਦੀਆਂ ਸਟੇਟਮੈਂਟਸ ਨੂੰ ਦੇਖਿਆ ਜਾਵੇ ਤਾਂ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਤਾਂ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਕੀ ਮਨਸ਼ਾ ਹੈ ਜੀ ਉਹਨਾਂ ਦੀ?
ਨਹੀਂ ਜੀ, ਵਿਰੋਧ ਤਾਂ ਹੁਣ ਅਕਾਲੀ ਦਲ ਨੇ ਤਾਂ ਬੰਦਾ ਹੀ ਪੈਰਲਲ ਖੜ੍ਹਾ ਕਰ ਲਿਆ, ਤੇ ਇਹ ਆਪਦੀ ਔਕਾਤ ਦਿਖਾਉਣ ਡਏ ਆ ਵੀ ਅਕਾਲੀ ਅਸਲ 'ਚ ਹੁੰਦੇ ਕੀ। ਇਹ ਪੰਥ ਨੂੰ ਇਹ ਆਪ ਜਿੱਤ, ਇਹਨਾਂ ਨੇ ਆਪ ਤਾਂ ਜਿੱਤਣਾ ਨਹੀਂ, ਨਾ ਜਿੱਤਣ ਦੀ ਇਹਨਾਂ ਨੂੰ ਆਸ ਹੀ ਕਰਨੀ ਚਾਹੀਦੀ ਹੈ, ਪਰ ਇਹਨਾਂ ਦੀ ਤਾਕ ਇਹ ਹੈ ਵੀ ਅਸੀਂ ਉਹਨਾਂ ਨੂੰ ਨਾਗਪੁਰੀਆਂ ਨੂੰ ਖੁਸ਼ ਕਰਨ ਦੇ ਲਈ ਤੇ ਉਹਨਾਂ ਦੀ ਖੁਸ਼ੀ ਹਾਸਲ ਕਰਨ ਦੇ ਲਈ ਇਹ ਸਾਰਾ ਕੰਮ ਕਰ ਰਹੇ ਆ, ਪਰ ਅਸੀਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ, ਇਸ ਕਰਕੇ ਅਸੀਂ ਅੰਮ੍ਰਿਤਪਾਲ ਨੂੰ ਵੋਟ ਕਰਨੀ ਹੈ ਤੇ ਕਰਾਉਣੀ ਹੈ।
ਜਦੋਂ ਦੂਜੀਆਂ ਸਿਆਸੀ ਧਿਰਾਂ ਦੀ ਕੰਪੇਨਿੰਗ ਪਿੰਡਾਂ ਦੇ ਵਿੱਚ ਚੱਲਦੀ ਆ ਤਾਂ ਉਹਨਾਂ ਦੇ ਵੱਲੋਂ ਦੁਨਿਆਵੀ ਲਾਲਚ ਦਿੱਤੇ ਜਾਂਦੇ ਆ, ਕਣਕ, ਆਟਾ, ਦਾਲ ਤੱਕ ਸੀਮਤ ਨੇ, ਪਰ ਜਿਹੜੀ ਤੁਹਾਡੀ ਸਿਆਸੀ ਧਿਰ ਹੈ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਇਸ ਤਰ੍ਹਾਂ ਦੇ ਵਾਅਦੇ ਕਿਉਂ ਨਹੀਂ ਕੀਤੇ ਜਾ ਰਹੇ?
ਨਹੀਂ ਜੀ, ਮੈਨੂੰ ਤਾਂ ਲੱਗਦਾ ਹੈ ਵੀ ਜਿਹੜੇ ਜ਼ਮੀਰਾਂ ਵਾਲੇ ਜਾਂ ਸੱਚੇ ਸੁੱਚੇ ਲੋਕ ਆ, ਉਹ ਤੇ ਆਟੇ ਦਾਲ ਦੀ ਸਕੀਮ ਨੂੰ ਮੰਨਣਗੇ ਹੀ ਨਹੀਂ। ਉਹ ਜਿਹੜੀ ਸਾਨੂੰ ਖੈਰਾਤ ਜਿਹੜੀ ਉਹ ਦੇ ਰਹੇ ਆ, ਉਹ ਕੋਈ ਵਧੀਆ ਗੱਲ ਨਹੀਂ ਹੈਗੀ। ਸਾਨੂੰ ਤਾਂ ਭਿਖਾਰੀ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ। ਅਸੀਂ ਮਿਹਨਤੀ ਕਿਰਤੀ ਬਾਬੇ ਦੇ ਹੁਕਮ ਵਾਲੇ ਬੰਦੇ ਆ ਤੇ ਅਸੀਂ ਆਪਣੀ ਰੋਟੀ ਕਮਾ ਕੇ ਆਪ ਖਾ ਸਕਦੇ ਆ। ਗੱਲ ਤਾਂ ਜ਼ਮੀਰ ਦੀ ਹੈ, ਗੱਲ ਤੇ ਸੱਚੀ ਸੁੱਚੀ ਨੇਕੀ ਬਦੀ ਦੀ ਜੰਗ ਦੇ ਵਿੱਚ ਇਹ ਨਹੀਂ ਹੁੰਦਾ ਵੀ ਇਹਦੇ ਵਿੱਚ ਜਿਹੜੀਆਂ ਰਵਾਇਤਾਂ ਉਹ ਕੰਮ ਕਰਨਗੀਆਂ। ਮੇਰਾ ਖਿਆਲ ਆ ਵੀ ਇਹ ਰਵਾਇਤਾਂ, ਇਹ ਇੱਕ ਲਾਰੇ ਆ ਜਿਹੜੇ ਕਦੇ ਸਿਰੇ ਵੀ ਨਹੀਂ ਚੜੇ ਇਹਨਾਂ ਤੋਂ, ਤੇ ਇਹ ਜਿਹੜਾ ਇਹ ਕੰਮ ਕਰਦੇ ਆ, ਮੇਰਾ ਖਿਆਲ ਹੈ ਪੰਥ ਭਲਾਈ ਲਈ ਨਹੀਂ ਹੈ, ਪੰਜਾਬ ਦੀ ਭਲਾਈ ਨਹੀਂ ਹੈ ਟੋਟਲ। ਇਹਦੇ ਵਿੱਚ ਜਿੰਨਾ ਵੀ ਇਹ ਸਾਨੂੰ ਮੁਫਤ ਚੀਜ਼ਾਂ ਦੇਣਗੇ, ਉਨੇ ਹੀ ਕਰਜ਼ੇ ਸਾਡੇ ਵੱਧਦੇ ਜਾਣਗੇ।
ਮਾਤਾ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਨਹੀਂ ਜੀ, ਪਿੰਡਾਂ ਵਿੱਚ ਤੇ ਸਾਡਾ ਸਹਿਯੋਗ ਇੱਕ ਪਰਮਾਤਮਾ ਦੀ ਕਿਰਪਾ ਦੇ ਨਾਲ ਖਡੂਰ ਸਾਹਿਬ ਇਲਾਕਾ ਪੰਥਕ ਇਲਾਕਾ ਹੈ ਤੇ ਬਾਹਲਾ ਇਲਾਕਾ ਪੇਂਡੂ ਹੈ, ਤੇ ਇਹਦੇ ਵਿੱਚ ਸਾਨੂੰ ਕੋਈ ਮਿਹਨਤ ਨਹੀਂ ਕਰਨੀ ਪੈਂਦੀ। ਸ਼ਹਿਰੀ ਲੋਕਾਂ ਨੂੰ ਸਮਝਾਉਣਾ ਬੜਾ ਔਖਾ ਹੋ ਜਾਂਦਾ। ਇਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਜਿਹੜੇ ਪੇਂਡੂ ਲੋਕ ਹਨ, ਉਹ ਬਹੁਤ ਸੱਚੇ ਸੁੱਚੇ ਹੁੰਦੇ ਆ, ਕਿਰਤ ਕਮਾਈ ਕਰਨ ਵਾਲੇ ਹੁੰਦੇ ਆ। ਉਹਨਾਂ ਜ਼ਰੂਰ ਇਹ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਤੱਕ ਇਹ ਆਵਾਜ਼ ਜਾ ਰਹੀ ਹੈ ਕਿ ਅੰਮ੍ਰਿਤਪਾਲ ਹੀ ਇੱਕ ਯੋਗ ਕੈਂਡੀਡੇਟ ਹੈ ਤੇ ਇਹਨੂੰ ਹੀ ਵੋਟ ਅਸੀਂ ਕਰਨੀ।
ਕੀ ਅਪੀਲ ਕਰੋਗੇ ਜੀ?
ਮਾਤਾ ਜੀ, ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰਦੇ ਹੋ, ਤਾਂ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੀ ਜਾਂ ਜਿਹੜੀਆਂ ਗਵਰਨਮੈਂਟ ਏਜੰਸੀਜ਼ ਨੇ ਉਹਨਾਂ ਦੀ ਨਜ਼ਰਸਾਨੀ ਇੰਨੀ ਜ਼ਿਆਦਾ ਜਾਂ ਇੰਨੀ ਪਾਬੰਦੀ ਕਿਹਾ ਜਾਵੇ, ਕੀ ਇਹਨੂੰ ਸਮਝਦੇ ਹੋ ਜੀ ਤੁਸੀਂ?
ਨਹੀਂ ਜੀ, ਵੇਖੋ, ਏਜੰਸੀਆਂ ਹੋਣ ਜਾਂ ਕੋਈ ਵੀ ਹੋਵੇ, ਸਾਨੂੰ ਸਿੱਧਿਆਂ ਤੁਰਨ ਦੀ ਆਦਤ ਆ ਮੈਨੂੰ ਤੇ ਖਾਸ ਤੌਰ ਤੇ ਮੈਂ ਪਿਛਾਂਹ ਨੂੰ ਮੁੜ ਕੇ ਨਹੀਂ ਵੇਖਦੀ ਵੀ ਪਿੱਛੇ ਕੀ ਹੋ ਰਿਹਾ। ਇਹ ਚੰਗੀ ਗੱਲ ਵੀ ਹੋ ਸਕਦੀ ਹੈ, ਕੋਈ ਲੋਕ ਸਮਝਣਗੇ, ਕਿਉਂਕਿ ਮੈਨੂੰ ਕੋਈ ਲਾਲਚ ਨਹੀਂ ਹੈਗਾ। ਮੈਂ ਤੇ ਆਪਣੇ ਸਟੈਂਡ ਤੇ ਆ, ਮੈਂ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਮਿਸ਼ਨ ਤੇ ਆ। ਮੈਨੂੰ ਭਾਵੇਂ ਜੋ ਮਰਜ਼ੀ ਕੋਈ ਸਮਝੀ ਜਾਵੇ, ਪਰ ਮੈਂ ਚਾਹੁੰਦੀ ਹਾਂ ਕਿ ਪੰਜਾਬ ਦੀ ਜਿਹੜੀ ਫਿਜ਼ਾ, ਉਹ ਸਿਆਸੀ ਫਿਜ਼ਾ, ਉਹ ਜ਼ਰੂਰ ਬਦਲਣੀ ਚਾਹੀਦੀ, ਉਹਦੇ ਬਿਨਾਂ ਪੰਜਾਬ ਦਾ ਭਲਾ ਨਹੀਂ ਹੋਣਾ।
ਜੇ ਖਡੂਰ ਸਾਹਿਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਤ ਦਾ ਫਤਵਾ ਦਿੰਦੇ ਆ ਤਾਂ ਕਿਸ ਤਰੀਕੇ ਦੇ ਨਾਲ ਆਵਾਜ਼ ਬੁਲੰਦ ਹੋਵੇਗੀ?
ਨਹੀਂ ਜੀ, ਅੰਮ੍ਰਿਤਪਾਲ ਦਾ ਫਤਵਾ ਜਿਹੜਾ ਇਹ ਪੰਥ ਪੰਜਾਬ ਦਾ ਫਤਵਾ ਹੋਊਗਾ।
ਹੂੰ
ਇਹ ਸਾਰੀ ਦੁਨੀਆ ਦੇ ਵਿੱਚ ਗੱਲ ਅੱਜ ਦੁਨੀਆ ਵੇਖ ਰਹੀ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਜੇ ਸੰਸਦ ਦੇ ਵਿੱਚ ਅੰਮ੍ਰਿਤਪਾਲ ਜਾਂਦਾ ਹੈ ਨਾ, ਤੇ ਉਹ ਜਿਹੜੇ ਲੋਕ ਸਾਨੂੰ ਚਿੜਾਉਂਦੇ ਆ ਜਾਂ ਜਿਹੜੇ ਲੋਕ ਸਾਨੂੰ ਕਹਿੰਦੇ ਆ, ਉਹ ਜ਼ਰੂਰ ਅੱਖਾਂ ਨੀਵੀਆਂ ਕਰਨਗੇ, ਤੇ ਅੰਮ੍ਰਿਤਪਾਲ ਜਦੋਂ ਉਹਨਾਂ ਵੱਲ ਵੇਖੂਗਾ ਨਾ, ਉਹਦੇ ਉਹਦਾ ਮਜਾਜ ਹੀ ਇਹੋ ਜਿਹਾ, ਉਹਦੀ ਉਹਦੀ ਜਿਹੜਾ ਜਜ਼ਬਾਤ ਹੀ ਇਹੋ ਜਿਹਾ ਕਿ ਉਹ ਪੰਥ ਪੰਜਾਬ ਦੀ ਗੱਲ ਉਹਨੇ ਤਾਂ ਡੇਢ ਦੋ ਸਾਲਾਂ ਵਿੱਚ ਹੀ ਸਾਰੇ ਨਾਲ ਜੋੜ ਲਏ ਸੀਗੇ। ਤੇ ਮੈਨੂੰ ਲੱਗਦਾ ਜੇ ਉਹ ਜਿੱਤ ਪਾਵਰ 'ਚ ਆ ਗਿਆ ਤੇ ਫੇਰ ਤਾਂ ਸਾਡੇ ਲਈ ਰਾਹ ਖੁੱਲ੍ਹਦੇ ਜਾਣਗੇ ਤੇ ਇਹ ਜਿਹੜੇ ਸਿਆਸੀ ਲੀਡਰ ਆਪਣੇ ਆਪ ਸਾਨੂੰ ਰਾਹ ਦਿੰਦੇ ਜਾਣਗੇ। ਅਸੀਂ ਪੰਜਾਬ ਦੀ ਸਿਆਸੀ ਫਿਜ਼ਾ ਬਦਲਣ ਲਈ ਆਏ ਹਾਂ ਪੰਜਾਬ ਦੇ।
ਖਡੂਰ ਖਡੂਰ ਸਾਹਿਬ ਹਲਕੇ ਨੂੰ ਕੀ ਅਪੀਲ ਕਰੋਗੇ ਜੀ?
ਮੈਂ ਜੀ ਖਡੂਰ ਸਾਹਿਬ ਹਲਕੇ ਨੂੰ ਨਹੀਂ, ਸਾਰੇ ਪੰਜਾਬ ਨੂੰ ਹੀ ਅਪੀਲ ਕਰਦੀ, ਕਿਉਂਕਿ ਇਕੱਲਾ ਖਡੂਰ ਸਾਹਿਬ ਹਲਕਾ ਹੀ ਪੰਥਕ ਇਲਾਕਾ ਨਹੀਂ, ਹਲਕਾ ਨਹੀਂ ਹੈ, ਸਾਰਾ ਪੰਜਾਬ ਹੀ ਪੰਥਕ ਹੈ ਜੇ ਸਮਝਿਆ ਜਾਵੇ ਤਾਂ। ਜੇ ਤਾਂ ਪੰਥ ਪੰਜਾਬ ਦਾ ਭਲਾ ਤੁਸੀਂ ਚਾਹੁੰਦੇ ਹੋ ਤਾਂ ਫੇਰ ਜਿਹੜੇ ਤੁਸੀਂ ਪਾਰਟੀਆਂ ਵੱਲ ਨਾ ਵੇਖੋ, ਹੁਣ ਚੰਗੇ ਉਮੀਦਵਾਰ ਵੇਖੋ ਵੀ ਕਿਹੜੇ ਆ, ਤੁਹਾਨੂੰ ਉਹਨਾਂ ਵੱਲ ਜਿਹੜਾ ਝੁਕਾਅ ਕਰੋ ਤੇ ਪੰਥ ਪੰਜਾਬ ਦਾ, ਤਾਂ ਕਿ ਉੱਥੇ ਜਾਣ ਸੰਸਦ ਦੇ ਵਿੱਚ ਬਾਰਾਂ ਜਿਹੜੇ ਤੇਰਾਂ ਮੈਂਬਰ ਜਾਣੇ ਆ, ਉਹ ਪੰਜਾਬ ਦੀ ਗੱਲ ਕਰਨ ਵਾਲੇ ਹੋਣੇ ਚਾਹੀਦੇ ਆ। ਇਹੋ ਮੇਰੀ ਅਪੀਲ ਹੈ ਕਿ ਪਹਿਲਾਂ ਤਾਂ ਸਾਨੂੰ ਜਿਹੜਾ ਅਸੀਂ ਇਹ ਮੁਹਿੰਮ ਵਿੱਢੀ ਹੈ, ਅਸੀਂ ਨੇਕੀ ਬਦੀ ਦੀ ਜੰਗ ਕਹਿ ਰਹੇ ਹਾਂ ਇਹਨੂੰ, ਤੇ ਜੇ ਤੁਸੀਂ ਨੇਕੀ ਦਾ ਸਾਥ ਦੇਣਾ ਫਿਰ ਸਾਡੇ ਨਾਲ ਆਓ।